ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਪੰਜਾਬੀ grammar ਦਾ ਇੱਕ ਨਵਾਂ ਟੌਪਿਕ ਕਰਨ ਜਾ ਰਹੇ ਹਾਂ। ਨਵਾਂ ਟੌਪਿਕ ਹੈ ਤੇ ਨਵੇਂ ਤੇ ਵੱਖਰੇ ਢੰਗ ਨਾਲ ਕਰਨ ਜਾ ਰਹੇ ਹਾਂ, ਜੋ ਸ਼ਾਇਦ ਆਪਾਂ ਇੱਦਾਂ ਦੇ ਢੰਗ ਨਾਲ ਕਦੇ ਕੀਤਾ ਨਹੀਂ, ਉਸ ਟੌਪਿਕ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਤਾਂ ਆਪਾਂ ਸ਼ੁਰੂ ਕਰਦੇ ਹਾਂ ਇੱਕ ਟੌਪਿਕ ਬੜਾ ਹੀ ਪਿਆਰਾ ਤੇ ਦੋ ਸਹੇਲੀਆਂ ਦੇ ਥਰੂ, ਠੀਕ ਹੈ। ਇੱਕ ਹੁੰਦੀ ਆ ਮੀਨਾ ਤੇ ਇੱਕ ਹੁੰਦੀ ਆ ਵੀਨਾ। ਹੁਣ ਵੀਨਾ ਬੋਲਦੀ ਹੈ, ਸੁਰਿੰਦਰ ਮੇਰਾ ਸਾਥੀ ਹੈ, ਸੁਰਿੰਦਰ ਮੇਰੀ ਜਮਾਤ ਵਿੱਚ ਪੜ੍ਹਦਾ ਹੈ, ਸੁਰਿੰਦਰ ਦੇ ਪਿਤਾ ਜੀ ਡਾਕਟਰ ਹਨ, ਸੁਰਿੰਦਰ ਦੇ ਮਾਤਾ ਜੀ ਅਧਿਆਪਕ ਹਨ, ਸੁਰਿੰਦਰ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਹੈ, ਸੁਰਿੰਦਰ ਫੁੱਟਬਾਲ ਦਾ ਬਹੁਤ ਹੀ ਅੱਛਾ ਖਿਡਾਰੀ ਹੈ, ਸੁਰਿੰਦਰ ਹਰ ਸਾਲ ਕਲਾਸ ਵਿੱਚੋਂ ਫਸਟ ਆਉਂਦਾ ਹੈ। ਰੁਕ ਗਈ ਵੀਨਾ, ਰੁਕ। ਫਿਰ ਅੱਗੋਂ ਉਹਦੀ ਸਹੇਲੀ ਬੋਲਦੀ ਆ, ਓਹੋ, ਤੁਸੀਂ ਤਾਂ ਬਾਰ-ਬਾਰ ਸੁਰਿੰਦਰ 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 ਪੈਰੇ ਵਿੱਚ ਪੜ੍ਹ ਕੇ ਬੋਲੀ ਦਾ ਤਾਂ ਰਸ ਹੀ ਖਤਮ ਕਰਤਾ। ਮੈਂ ਤਾਂ ਸੁਰਿੰਦਰ ਸੁਰਿੰਦਰ ਸੁਣ ਕੇ ਬਹੁਤ ਬੋਰ ਹੋ ਰਹੀ ਸੀ। ਪੈਰਾਗ੍ਰਾਫ ਦੇ ਵਿੱਚ ਤਾਂ ਬਸ ਸੁਰਿੰਦਰ ਸੁਰਿੰਦਰ ਐਵੇਂ, ਸੁਰਿੰਦਰ ਉਵੇਂ, ਸੁਰਿੰਦਰ ਐਵੇਂ, ਬੋਲੀ ਦਾ ਤਾਂ ਤੁਸੀਂ ਬਿਲਕੁਲ ਹੀ ਰਸ ਖਤਮ ਕਰਤਾ। ਕੀ ਤੁਹਾਨੂੰ ਨਹੀਂ ਲੱਗਦਾ ਕਿ ਤੁਸੀਂ ਆਪਣੀ ਬੋਲੀ ਦਾ ਤੇ ਆਪਣੇ ਪੈਰੇ ਦਾ ਬਿਲਕੁਲ ਹੀ ਰਸ ਖਤਮ ਕਰ ਦਿੱਤਾ? ਹਾਂ ਭੈਣ, ਮੈਨੂੰ ਵੀ ਐਵੇਂ ਹੀ ਲੱਗਦਾ ਕਿ ਮੈਂ ਆਪਣੀ ਬੋਲੀ ਦਾ ਬਿਲਕੁਲ ਹੀ ਰਸ ਖਤਮ ਕਰ ਦਿੱਤਾ। ਪਰ ਹੁਣ ਕਰੀਏ ਕੀ? ਸੁਰਿੰਦਰ ਸੁਰਿੰਦਰ ਬਾਰ-ਬਾਰ ਆ ਰਿਹਾ ਤੇ ਸੁਰਿੰਦਰ ਸੁਰਿੰਦਰ ਬੋਲਾਂਗੇ ਹੀ ਨਾ। ਓਕੇ, ਤੁਹਾਨੂੰ ਪਤਾ ਹੈ ਮੀਨਾ, ਮੇਰੇ ਕੋਲ ਇੱਕ ਚੀਜ਼ ਹੈ ਜਿਹਦੇ ਨਾਲ ਅਸੀਂ ਇਹ ਸੁਰਿੰਦਰ ਸੁਰਿੰਦਰ ਨੂੰ ਬਦਲ ਕੇ ਬੜੇ ਹੀ ਸੋਹਣੇ ਤਰੀਕੇ ਨਾਲ ਆਪਣੇ ਸ਼ਬਦਾਂ ਨੂੰ ਪੇਸ਼ ਕਰ ਸਕਦੇ ਹਾਂ। ਓ ਅੱਛਾ, ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਉਹ ਕਿਹੜੀ ਚੀਜ਼ ਹੈ, ਉਹ ਕਿਹੜੇ ਸ਼ਬਦ ਹੈ ਜਿਨ੍ਹਾਂ ਨੂੰ ਯੂਜ਼ ਕਰਕੇ, ਜਿਨ੍ਹਾਂ ਨੂੰ ਮੈਂ ਵਰਤ ਕੇ ਇਸ ਪੈਰਾਗ੍ਰਾਫ ਦੀ ਸੁੰਦਰਤਾ ਨੂੰ ਹੋਰ ਵਧੀਆ ਬਣਾਉਂਗੀ? ਹਾਂ, ਮੈਂ ਦੱਸਦੀ ਹਾਂ ਤੁਹਾਨੂੰ। ਵਾਰ-ਵਾਰ ਨਾਮ ਨੂੰ ਦੁਹਰਾਉਣ ਦੀ ਥਾਂ ਅਸੀਂ ਕੁਝ ਅਜਿਹੇ ਸ਼ਬਦ ਵਰਤਦੇ ਹਾਂ ਜਿਨ੍ਹਾਂ ਨਾਲ ਬੋਲੀ ਦਾ ਰਸ ਬਹੁਤ ਹੀ ਵਧੀਆ ਹੁੰਦਾ ਹੈ। ਅੱਛਾ, ਇੱਦਾਂ ਦੇ ਸ਼ਬਦਾਂ ਨੂੰ ਕੀ ਬੋਲਦੇ ਹਨ? ਹਾਂ, ਮੈਂ ਦੱਸਦੀ ਹਾਂ। ਇੱਦਾਂ ਦੇ ਸ਼ਬਦਾਂ ਨੂੰ ਬੋਲਦੇ ਹਨ ਪੜਨਾਂਵ। ਜੋ ਸ਼ਬਦ ਨਾਂਵ ਦੀ ਜਗ੍ਹਾ 'ਤੇ ਵਰਤੇ ਜਾਣ, ਉਹਨਾਂ ਨੂੰ ਬੋਲਦੇ ਆ ਪੜਨਾਂਵ। ਤੁਸੀਂ ਕੁਛ ਇਹਦੀਆਂ ਉਦਾਹਰਨ ਦੇ ਸਕਦੇ ਹੋ? ਹਾਂਜੀ, ਜਿਵੇਂ ਤੁਸੀਂ ਬੋਲਿਆ, ਸੁਰਿੰਦਰ ਮੇਰਾ ਸਾਥੀ ਹੈ, ਸੁਰਿੰਦਰ ਮੇਰੀ ਜਮਾਤ ਵਿੱਚ ਪੜ੍ਹਦਾ ਹੈ, ਸੁਰਿੰਦਰ ਦੇ ਪਿਤਾ ਜੀ ਡਾਕਟਰ ਹਨ। ਉਵੇਂ ਅਸੀਂ ਬੋਲ ਸਕਦੇ ਹਾਂ, ਸੁਰਿੰਦਰ ਮੇਰਾ ਸਾਥੀ ਹੈ, ਉਸਦੀ ਮਾਤਾ ਜੀ ਅਧਿਆਪਕ ਹਨ, ਉਸਦੇ ਪਿਤਾ ਜੀ ਡਾਕਟਰ ਹਨ, ਉਹ ਮੇਰੀ ਜਮਾਤ ਵਿੱਚ ਪੜ੍ਹਦਾ ਹੈ, ਉਹ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਹੈ। ਤਾਂ ਅਸੀਂ ਉਹ ਇਸਦੇ ਵਰਤ ਕੇ ਜਾਂ ਮੈਂ, ਤੁਸੀਂ, ਮੇਰਾ ਆਦਿ ਪੜਨਾਂਵ ਵਰਤ ਕੇ ਅਸੀਂ ਆਪਣੀ ਬੋਲੀ ਨੂੰ ਹੋਰ ਸੋਹਣਾ ਬਣਾ ਸਕਦੇ ਹਾਂ। ਤਾਂ ਤੁਸੀਂ ਦੇਖਿਆ, ਹੁਣ ਆਪਾਂ ਪੂਰਾ ਪੜਨਾਂਵ ਨੂੰ ਵਰਤ ਕੇ ਇਹ ਪੂਰਾ ਪੈਰੇ ਨੂੰ ਬਹੁਤ ਹੀ ਸੁੰਦਰ ਤਰੀਕੇ ਨਾਲ ਬਿਆਨ ਕਰਦੇ ਹਾਂ।
ਤਾਂ ਚਲੋ ਆਪਾਂ ਦੋਨੋਂ ਇਕੱਠੇ ਕਰਦੇ ਹਾਂ। ਸੁਰਿੰਦਰ ਮੇਰਾ ਸਾਥੀ ਹੈ। ਉਹ ਮੇਰੀ ਜਮਾਤ ਵਿੱਚ ਪੜ੍ਹਦਾ ਹੈ। ਉਸਦੇ ਪਿਤਾ ਜੀ ਡਾਕਟਰ ਹਨ। ਉਸਦੇ ਮਾਤਾ ਜੀ ਅਧਿਆਪਕ ਹਨ। ਉਸਦੇ ਪਿਤਾ ਜੀ ਬਹੁਤ ਹੀ ਵੱਡਾ ਕਾਰੋਬਾਰ ਕਰਦੇ ਹਨ। ਸੁਰਿੰਦਰ ਉਹ ਬਹੁਤ ਪੜ੍ਹਾਈ ਵਿੱਚ ਬਹੁਤ ਹੀ ਹੁਸ਼ਿਆਰ ਹੈ। ਉਹ ਫੁੱਟਬਾਲ ਦਾ ਬਹੁਤ ਅੱਛਾ ਖਿਡਾਰੀ ਹੈ। ਉਹ ਹਰ ਸਾਲ ਜਮਾਤ ਵਿੱਚੋਂ ਅੱਵਲ ਆਉਂਦਾ ਹੈ। ਤਾਂ ਦੇਖਿਆ ਵੀ ਨਾ ਤੁਸੀਂ, ਕਿੰਨਾ ਸੋਹਣਾ ਪੈਰਾਗ੍ਰਾਫ ਪੜ੍ਹਿਆ ਗਿਆ। ਤਾਂ ਇਸੇ ਤਰ੍ਹਾਂ ਜੋ ਸ਼ਬਦ ਅਸੀਂ ਨਾਂਵ ਦੀ ਜਗ੍ਹਾ 'ਤੇ ਵਰਤਦੇ ਹਾਂ, ਉਹਨਾਂ ਨੂੰ ਬੋਲਦੇ ਹਨ ਪੜਨਾਂਵ। ਵੇਖਿਆ ਤੁਸੀਂ, ਅਸੀਂ ਦੋ ਸਹੇਲੀਆਂ ਦੇ ਥਰੂ ਇੱਕ ਛੋਟੀ ਜਿਹੀ ਡੈਫੀਨੇਸ਼ਨ ਸਿੱਖੀ ਹੈ, ਪਰਿਭਾਸ਼ਾ ਸਿੱਖੀ ਹੈ ਪੜਨਾਂਵ ਦੀ। ਹੁਣ ਪੜਨਾਂਵ ਕੀ ਹੁੰਦਾ, ਮੈਂ ਪੂਰੀ ਪਰਿਭਾਸ਼ਾ ਨੂੰ ਬਿਆਨ ਕਰਦੀ ਹਾਂ। ਉਹ ਸ਼ਬਦ ਜੋ ਨਾਂਵ ਦੀ ਥਾਂ 'ਤੇ ਵਰਤੇ ਜਾਣ, ਉਹਨਾਂ ਨੂੰ ਪੜਨਾਂਵ ਆਖਿਆ ਜਾਂਦਾ ਹੈ। ਇਹ ਕਈ ਤਰ੍ਹਾਂ ਦੇ ਹੁੰਦੇ ਹਨ ਪੜਨਾਂਵ, ਜਿਵੇਂ ਮੈਂ, ਤੁਸੀਂ, ਮੇਰਾ, ਤੁਹਾਡਾ, ਉਹ, ਉਸਦੇ, ਇਹ, ਉਹ ਆਦਿ। ਇਹ ਸਾਰੇ ਹੀ ਕੀ ਹਨ? ਪੜਨਾਂਵ ਹਨ। ਇਹ ਸਾਰੇ ਨਾਂਵ ਦੀ ਜਗ੍ਹਾ 'ਤੇ ਆਉਂਦੇ ਹਨ ਅਤੇ ਬੋਲੀ ਨੂੰ ਬਹੁਤ ਹੀ ਸੋਹਣਾ ਬਣਾ ਕੇ ਸਾਡੇ ਸਾਹਮਣੇ ਬਿਆਨ ਕਰਦੇ ਹਨ। ਠੀਕ ਹੈ, ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਕਰਿਓ ਅਤੇ ਹੋਰਾਂ ਬੱਚਿਆਂ ਨੂੰ ਸ਼ੇਅਰ ਕਰਿਓ, ਤਾਂ ਜੋ ਇਹ ਵੀਡੀਓ ਸਾਰੇ ਬੱਚਿਆਂ ਤੱਕ ਜਾ ਸਕੇ। ਅਤੇ ਤੁਹਾਨੂੰ ਕਿਹੜਾ ਪੜਨਾਂਵ ਬਹੁਤ ਵਧੀਆ ਲੱਗਦਾ ਹੈ, ਉਹ ਤੁਸੀਂ ਕਮੈਂਟ 'ਚ ਦੱਸ ਸਕਦੇ ਹੋ। ਅਤੇ ਅੱਗੇ ਅਸੀਂ ਕਰਾਂਗੇ ਪੜਨਾਂਵ ਦੀਆਂ ਹੋਰ ਕਿਸਮਾਂ ਇੱਕ ਨਵੇਂ ਅੰਦਾਜ਼ ਦੇ ਨਾਲ। ਧੰਨਵਾਦ।